ਖੀਰ ਗੰਗਾ ਜੀ ਕੈਂਸਲ ਕਰਤਾ, ਕਹਿੰਦੇ ਉੱਥੇ ਵੀ ਫੈਮਲੀਆਂ ਸੇਫ ਨਹੀਂ ਹੈਗੀਆਂ। ਗੱਡੀ ਇੱਕ ਤਾਂ ਪਹਿਲਾਂ ਹੀ ਔਖੀ ਚੜ੍ਹ ਰਹੀ ਹੈ, ਦੂਜੇ ਨੰਬਰ ਤੇ ਥੋੜਾ ਚਿਰ ਗੱਡੀ ਨੂੰ ਰੈਸਟ ਦਵਾਈ ਆ।
ਨਹੀਂ ਉਹ
ਰਸਤਾ ਬਾਹਲਾ ਹੀ ਖਰਾਬ, ਪਰ ਗੱਡੀ ਦਾ ਪੂਰਾ ਜ਼ੋਰ ਲਵਾਇਆ, ਫਸ ਗਈ ਸੀ ਗੱਡੀ ਪਿੱਛੇ, ਲਵਾਇਆ ਜ਼ੋਰ ਪੂਰਾ। ਇਹ ਜੀ ਸਾਨੂੰ ਗਾਈਡੈਂਸ ਦੇ ਰਿਹਾ ਉੱਪਰ ਚੜਨ ਦੀ। ਇੱਕ ਦੁਕਾਨ ਦਿਖੀ ਹਮੇਂ ਤਾਂ ਲੱਗ ਨਹੀਂ ਦੁਕਾਨ ਹੋਗੀ ਯਹਾਂ ਪੇ ਕੋਈ। ਥੋੜਾ ਜਿਹਾ ਫੈਮਿਲੀ ਕਰਕੇ ਬੰਦਾ ਮਾੜਾ ਮੋਟਾ ਘਬਰਾ ਜਾਂਦਾ ਵੀ ਭਾਈ ਹਨੇਰਾ ਹੋ ਗਿਆ ਹਨਾ। ਆ ਬਾਈ ਨੂੰ ਵਿਚਾਰੇ ਨੂੰ ਸੱਦਿਆ, ਇਹ ਥੱਲੇ ਤੱਕ ਛੱਡ ਕੇ ਆਊਗਾ ਸਾਨੂੰ। ਆਪਾਂ ਟਾਈਮ ਨਾ ਹੋ, ਜ਼ਿਆਦਾ ਹਨੇਰਾ ਨਾ ਕਰੋ। ਹਨੇਰਾ ਸਾਨੂੰ ਹੋ ਗਿਆ ਜ਼ਿਆਦੇ, ਥੋੜਾ ਟਾਈਮ ਨਾਲ।
It ain't hard to tell I'm the East Coast overdoser. Nigga, you're scared you're supposed to. Nigga, I toast ya.
ਨਵਾਂ ਦਿਨ ਨਵੀਂ ਸ਼ੁਰੂਆਤ। ਹੁਣ ਅਸੀਂ ਚੱਲੇ ਆ ਜੀ ਪ੍ਰਸ਼ਾਦਾ ਪਾਣੀ ਛਕ ਕੇ ਤੇ ਗੁਰਦੁਆਰਾ ਸਾਹਿਬ ਤੋਂ ਟਰੈਕਿੰਗ ਕਰਕੇ ਚੱਲੇ ਆ, ਟਰੈਕਿੰਗ ਕਰਨ ਚੱਲੇ ਆ ਖੀਰ ਗੰਗਾ ਦੀ। ਖੀਰ ਗੰਗਾ ਤੋਂ ਬਾਅਦ ਫਿਰ ਦੇਖਦੇ ਆ ਜੇ ਟਾਈਮ ਬਚਿਆ ਤਾਂ ਇੱਕ ਹੋਰ ਟਰੈਕਿੰਗ ਆ, ਨਹੀਂ ਤਾਂ ਫਿਰ ਅੱਗੇ ਜਾਵਾਂਗੇ ਅਸੀਂ। ਲੋ ਜੀ, ਅਸੀਂ ਚੱਲੇ ਹੁਣ ਖੀਰ ਗੰਗਾ ਤੇ ਟਰੈਕਿੰਗ ਕਰਨ। ਪਹਿਲਾਂ ਤੋਂ ਗੱਡੀ ਜਾਵਾਂਗੇ, ਉੱਤੇ ਜਾ ਕੇ ਫਿਰ ਟਰੈਕਿੰਗ ਕਰਾਂਗੇ। ਬਾਕੀ ਜਾ ਕੇ ਪਹਿਲੀ ਵਾਰ ਐਕਸਪੀਰੀਅੰਸ ਕਰਨਾ, ਜਾ ਕੇ ਦੇਖਦੇ ਆ ਕੀ ਬਣਦਾ। ਫਿਰ ਅੱਗੇ ਅੱਗੇ ਜਿਵੇਂ ਜਿਵੇਂ ਜਾਵਾਂਗੇ ਵੀਡੀਓ ਬਣਾਈ ਜਾਵਾਂਗੇ। ਹਾਂਜੀ।
ਕਮਲੀ ਹੋ ਗਈ ਸੀ ਸਾਰੇ ਇੱਥੇ ਕਮਲੇ ਹੋਏ ਫੜ ਕੇ ਸਾਰੇ।
ਹਾਂਜੀ ਲਾਮਾ ਜੀ, ਕਹਾਂ ਸੇ ਆਏ ਹੋ ਆਪ? ਹੈ ਜੀ ਲਾਮਾ ਜੀ, ਇਹ ਕੀ ਕਰਨ ਲੱਗਿਆ? ਫੋਟੋ ਕਰਾਉਣ ਲੱਗਿਆ? ਆ ਬਾਈ ਜੀ ਹੁਣੀ ਉਰੇ ਆਪਣੇ ਫੋਟੋਗ੍ਰਾਫੀ ਕਰਦੇ ਨੇ, ਨਾਲ ਇੱਥੇ ਦਾ ਕਲਚਰ ਦੱਸ ਕੇ, ਕਲਚਰ ਦੇ ਕੱਪੜੇ ਰੱਖ ਕੇ ਇਹਨਾਂ ਦੇ ਫੋਟੋਗ੍ਰਾਫੀ ਕਰਾਉਂਦੇ ਨੇ। ਠੀਕ 100 ਰੁਪਈਆ ਪਰ ਫੋਟੋ ਦਾ ਲੈਂਦੇ ਆ, ਫੋਟੋ ਕੱਢ ਕੇ ਦਿੰਦੇ ਨੇ ਪੇਪਰ। ਤੇ ਅੱਗੇ ਅਸੀਂ ਜਾਵਾਂਗੇ ਹੁਣ। ਖੀਰ ਗੰਗਾ ਜੀ ਕੈਂਸਲ ਕਰਤਾ, ਕਹਿੰਦੇ ਉੱਥੇ ਵੀ ਫੈਮਲੀਆਂ ਸੇਫ ਨਹੀਂ ਹੈਗੀਆਂ। ਥੋੜੀ ਜੀ ਮਤਲਬ ਕਿ ਬੰਦੇ ਉੱਥੇ ਖਾ ਪੀ ਕੇ ਜਾਂਦੇ ਨੇ ਹਨਾ, ਤੇ ਉੱਥੇ ਫੈਮਿਲੀ ਸੇਫ ਨਹੀਂ ਹੈਗੀ। ਵੀ ਚਲੋ ਇਕੱਲਾ ਮੁੰਡਾ ਖੁੰਡੇ ਜਾ ਸਕਦੇ ਨੇ, ਪਰ ਫੈਮਲੀਆਂ ਦਾ ਔਖਾ। ਇਸ ਕਰਕੇ ਅਸੀਂ ਪਲਾਨ ਚੇਂਜ ਕਰਤਾ ਤੇ ਇੱਧਰ ਇੱਕ ਹੋਰ ਜਗ੍ਹਾ ਵਾ, ਉਹ ਜਗ੍ਹਾ ਦਾ ਨਾਮ ਹੈਗਾ bijli mahadev। ਬਿਜਲੀ ਮਹਾਦੇਵ ਚੱਲੇ ਹਾਂ ਅਸੀਂ, ਉੱਥੇ ਘੁੰਮਾਂਗੇ, ਉੱਪਰ ਨਾਲੇ ਮੱਥਾ ਟੇਕ ਆਵਾਂਗੇ ਤੇ ਫਿਰ ਅਸੀਂ ਨਿਕਲਾਂਗੇ ਘਰ ਨੂੰ। ਬਾਕੀ ਉਹ ਦੇਖੋ ਸਾਡਾ ਬੰਦਾ ਕਿੱਥੇ ਪਹੁੰਚਿਆ ਹੋਇਆ, ਦੇਖੋ ਉਹ ਪੁਲ ਤੇ ਫਿਰ ਰਿਹਾ, ਕਿੰਨੀ ਦੂਰ ਪਹੁੰਚਿਆ। ਲਓ ਜੀ, ਜਿੱਥੇ ਪਤੰਦਰ ਗਿਆ ਸੀ ਉੱਥੇ ਸਾਡਾ ਨਾਲ ਦਾ ਗਿਆ ਸੀ, ਹੁਣ ਅਸੀਂ ਵੀ ਚੱਲੇ ਆ ਉੱਥੇ ਹੀ, ਦੇਖਦੇ ਹਾਂ ਜਾ ਕੇ ਨਜ਼ਾਰੇ ਨਾਲ। ਚਲੋ ਜੀ ਚੱਲੀਏ, ਨਾਲੇ ਕਹਿੰਦੇ ਰੋਟੀ ਪਾਣੀ ਹਜਮ ਹੋ ਜੂ, ਪੂਰੀਆਂ ਖਾਧੀਆਂ ਨੇ, ਪੂਰੀਆਂ ਹਜਮ ਕਰਨੀਆਂ ਔਖੀਆਂ ਨੇ, ਸੈਰ ਹੋ ਜੂ ਨਾਲੇ। ਬਾਗ ਲਾਏ ਲੋਕਾਂ ਨੇ ਵਧੀਆ ਇੱਧਰ, ਆਹ ਦੇਖੋ ਨਾਰਾਂ ਦੇ ਬਾਗ ਲੱਗੇ ਹੋਏ, ਦੇਖੋ ਨਾਰਾਂ ਦੇ ਬਾਗ ਨੇ।
ਇਹ ਪੁਲ ਬਣਾਇਆ ਦੇਖੋ, ਹੈ ਤਾਰਾਂ ਜੀਆਂ ਨਾਲੇ ਪੁਲ ਬਣਾਇਆ ਵੈਸੇ। ਪੁਲ ਪੂਰਾ ਹਿੱਲ ਰਿਹਾ, ਪੂਰਾ ਪੂਰਾ ਹਿੱਲ ਰਿਹਾ ਬਹੁਤ, ਜਿਵੇਂ ਚੰਡੋਲ ਦੇ ਚੜ੍ਹੇ ਨੇ ਐ ਲੱਗਦਾ, ਉਚਾਈ ਬਹੁਤ ਆ। ਹਰੇਕ ਜਗ੍ਹਾ ਨਜ਼ਾਰੇ ਲੈਣੇ ਤਾਂ ਆਪਣੇ ਹੱਥ ਨੇ, ਬਾਕੀ ਮਨ ਦੇ ਅੰਦਰ ਜੇ ਮਨ ਨਹੀਂ ਸੁਖੀ ਤੇ ਕਿਤੇ ਵੀ ਸੁੱਖ ਨਹੀਂ ਮਿਲਣਾ, ਨਹੀਂ ਤਾਂ ਸਾਰੀ ਜਗ੍ਹਾ ਹੀ ਸੁੱਖ ਆ। ਹੁਣ ਚੱਲੇ ਆਂ ਜੀ ਉੱਧਰ ਨੂੰ, bijli mahadev ਤੋਂ ਬਾਅਦ ਫਿਰ ਅਸੀਂ ਘਰ ਨੂੰ ਨਿਕਲਣਾ। ਚਲੋ ਆ ਜਾਓ ਵੀ, ਲੇਟ ਹੋ ਗਏ, ਬਹੁਤ ਟਾਈਮ ਹੋ ਗਿਆ, ਆ ਜਾਓ ਆ ਜਾਓ, ਆਪਾਂ ਨੂੰ ਟਾਈਮ ਉੱਧਰ ਵੀ ਲੱਗ ਜਾਣਾ। ਹੁਣ ਚੜ੍ਹਾਈ ਚੜ੍ਹਨੀ ਬਹੁਤ ਔਖੀ ਹੈ। ਗੱਡੀ ਇੱਕ ਤਾਂ ਪਹਿਲਾਂ ਹੀ ਔਖੀ ਚੜ੍ਹ ਰਹੀ ਹੈ, ਦੂਜੇ ਨੰਬਰ ਤੇ ਰੋਡ ਬੜੇ
ਨਹੀਂ, ਉਹ ਇਹ ਪਹਾੜਾਂ ਤੇ ਆਪਾਂ ਸਹੀ ਅਜੇ ਐ ਆ ਰਹੇ ਸੀ, ਆਹ ਤਾਂ ਬਾਹਲੀ ਖਾਈ ਵਾਲਾ ਕੰਮ ਲੱਗਦਾ ਪਿਆ ਦੇਖ।
ਹਾਂ ਇਹ ਸਿੱਧੇ ਨੇ ਨਾ ਥੋੜੇ, ਫਿਰ ਸਿੱਧੀ ਚੜ੍ਹਾਈ ਉਹ ਆ, ਇਹ ਤੇ ਹੈ ਨਹੀਂ ਮਤਲਬ ਵੀ ਸਮਤਲ ਹੈ ਨਹੀਂ। ਮਾੜਾ ਜਿਹਾ ਆ, ਮਾੜਾ ਜਿਹਾ ਦੇਖੋ ਉੱਥੇ ਗਾਂਹ ਸਿੱਧੀ, ਫਿਰ ਉਹ ਤਾਂ ਨੂੰ ਚੜ੍ਹਦਾ, ਸਿੱਧੀ ਸਿੱਧੀ ਚੜ੍ਹਾਈ ਆ। ਲੋ ਜੀ, ਬਹੁਤ ਜ਼ਿਆਦਾ ਰੋਡ ਖਰਾਬ ਆ, ਜਮਾਂ ਹੀ ਆਫ ਰੋਡਿੰਗ ਆ। ਤਾਂ 4x4 ਹੀ ਵੈਸੇ ਤਾਂ ਚੜ੍ਹੀ ਜਾਂਦੀ ਹੈ ਗੱਡੀ, ਚਲੋ ਕੋਈ ਚੱਕਰ ਨਹੀਂ, ਪਰ 4x4 ਵੱਧ ਕਾਮਯਾਬ ਆ ਇੱਧਰ ਨੂੰ। ਤੇ ਮੈਨੂੰ ਲੱਗਦਾ ਨਵੇਂ ਨਵੇਂ ਪਹਾੜ ਡਿੱਗੇ ਲੱਗਦੇ ਇੱਧਰ ਨੂੰ। ਆਹ ਦੇਖੋ ਸਾਫ਼ ਕਰ ਰਹੇ ਨੇ,
ਪਹਿਲਾਂ ਖਰਾਬ ਹੋਇਆ ਹੋਇਆ ਰਸਤਾ।
ਖਰਾਬ ਹੋਇਆ ਹੋਇਆ ਰਸਤਾ, ਹੁਣੇ ਸਫਾਈ ਕੀਤੀ ਲੱਗਦੀ, ਕਿਉਂਕਿ ਇੱਧਰ ਵੀ ਘਰ ਹੁਣ ਨੇ, ਲੋਕੀ ਰਹਿੰਦੇ ਨੇ ਇੱਧਰ ਵੀ, ਉਹਨਾਂ ਨੂੰ ਔਖਾ ਹੁੰਦਾ ਆਉਣ ਜਾਣ। ਉੱਧਰ ਦੇਖਾ ਹੀ ਗੱਡੀ ਆ। ਹਵਾ ਟੁੱਟਿਆ ਹੋਇਆ ਜਮੀ। ਹੁਣ ਥੋੜ੍ਹਾ ਜਿਹਾ ਰਹਿ ਗਿਆ, 2 ਕਿਲੋਮੀਟਰ ਰਹਿ ਗਿਆ ਬਸ, ਪੂਰਾ ਉੱਪਰ ਤੱਕ ਜਾ ਕੇ ਆਉਣਾ। ਵਿੱਚ ਜੇ ਤਾਂ ਮਨ ਬਦਲਣ ਲੱਗ ਗਿਆ ਸੀ ਕਿ ਨਾ ਹੀ ਜਾਈਏ, ਰਸਤਾ ਬੜਾ ਖਰਾਬ ਆ। ਚਲੋ ਹੁਣ ਮੈਂ ਕਿਹਾ ਤੁਰ ਪਏ ਆ ਤਾਂ ਜਾ ਕੇ ਹੀ ਆਉਂਦੇ, ਉੱਪਰ ਦੇਖ ਕੇ ਆਉਂਦੇ ਕੀ ਆ। ਰਸਤਾ ਬੜਾ ਜ਼ਿਆਦਾ ਖਰਾਬ ਆ ਵੈਸੇ, ਜੇ ਆਉਣਾ ਹੋਇਆ ਤਾਂ ਤੁਸੀਂ ਆਪਣਾ ਦੇਖ ਕੇ ਹੀ ਆਇਓ। ਹੈ ਜੀ ਗੱਡੀ ਉਰੇ ਖੜ੍ਹਾਤੀ ਆ, ਇੱਥੇ ਪਾਰਕਿੰਗ ਚ ਲਾਤੀ, ਹੁਣ ਚੱਲੇ ਆ ਪੈਦਲ। 4x4 ਗੱਡੀਆਂ ਹੋ ਜਾਂਦੀਆਂ ਨੇ ਕਈ ਇੱਥੇ ਜਿਹੜੇ ਵਸਨੀਕ ਨੇ ਚੜਾਈ ਜਾਂਦੇ ਨੇ, ਆਲਟੋ ਵੀ ਚੱਲੀ ਜਾਂਦੀ ਉੱਪਰ ਚੜ੍ਹ ਜਾਂਦੀ ਆ, ਤੇ ਹੋਰ ਗੱਡੀਆਂ ਵੀ ਚੜ੍ਹ ਜਾਂਦੀਆਂ, ਪਰ ਹੁਣ ਹਿਸਾਬ ਨਹੀਂ ਹੈ ਕਿਤੇ ਫਸ ਗਈ ਹੋਵੇ ਇੱਥੇ, ਕਿਹਦੀ ਮਿਹਨਤ ਕਰਾਂਗੇ। ਇੱਥੋਂ ਹੈਗਾ 3 ਕਿਲੋਮੀਟਰ ਤੇ ਕੋਈ ਗੱਲ ਨਹੀਂ, ਪਰ ਹੈ ਨਜ਼ਾਰਾ। ਹੁਣ ਕਹਿੰਦੇ ਚੋਟੀ ਤੇ ਜਾ ਕੇ ਆਉਣਾ, ਜਿਹੜੇ ਇੰਨੀ ਦੂਰ ਆ ਗਏ ਤੇ ਜਾਵਾਂਗੇ ਚੋਟੀ ਤੇ। ਪਰ ਗੱਡੀ ਦਾ ਪੂਰਾ ਜ਼ੋਰ ਲਵਾਇਆ, ਫਸ ਗਈ ਸੀ ਗੱਡੀ ਪਿੱਛੇ, ਲਵਾਇਆ ਜ਼ੋਰ ਪੂਰਾ। ਹੁਣ ਗੱਡੀ ਫਿਰ ਖੜ੍ਹਾਤੀ, ਚੱਲ ਚੜ੍ਹ ਤਾਂ ਜਾਂਦੀ ਐ, ਇਹੋ ਜਿਹੀ ਗੱਲ ਨਹੀਂ, ਪਰ ਰਿਸਕ ਕਾਹਨੂੰ ਲੈਣਾ, ਕਿਉਂਕਿ ਪਿੰਡ ਨੂੰ ਵੀ ਜਾਣਾ ਵਾਪਸ। ਐਵੇਂ ਇੱਥੇ ਫਿਰ ਤੁਹਾਨੂੰ ਪਤਾ ਹੀ ਹੈ, ਜੇ ਪਹਾੜਾਂ 'ਚ ਗੱਡੀ ਫਸਦੀ ਕਿਤੇ ਸੌਖੀ ਚੜ੍ਹਦੀ, ਪਹਾੜਾਂ 'ਚ ਗੱਡੀ ਫਸ ਗਈ ਤੇ ਕਿਹਨੇ ਆਉਣਾ।
ਚਲੋ ਕੋਈ ਬੰਦਾ ਬਣਾਉਣਾ ਪੈਣਾ, ਐਵੇਂ ਸ਼ਾਮ ਹੋ ਜੂ, ਰਾਤ ਪੈ ਜੂ। ਇਹਦੇ ਨਾਲੋਂ ਵਧੀਆ 2 ਘੰਟੇ ਲੱਗਣੇ ਨੇ, ਚੜ੍ਹ ਕੇ ਜਾ ਆਵਾਂਗੇ, ਨਾਲੇ ਆ ਜਾਂਗੇ। ਚਲੋ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ ਉਰੇ ਦਾ, ਦੇਖੋ ਨਜ਼ਾਰਾ। ਉਹ ਦੇਖੋ ਬਾਈ ਕਿੱਧਰੋਂ ਗੱਡੀ ਲਈ ਆਉਂਦਾ, ਪੁੱਛਦੇ ਇਹਨੂੰ ਗੱਡੀ ਜਾਂਦੀ ਆ। ਆਹ ਬਾਈਆਂ ਨੇ ਦੱਸਿਆ, ਕਹਿੰਦੇ ਵੀ ਕਿਲੋਮੀਟਰ ਤੱਕ ਹੀ ਗੱਡੀ ਜਾਣੀ ਆ, ਉਦੋਂ ਅੱਗੇ ਵੀ ਕਹਿੰਦੇ ਕਿਲੋਮੀਟਰ ਤੱਕ ਹੀ ਗੱਡੀ ਜਾਣੀ ਆ, ਉਦੋਂ ਅੱਗੇ ਨਹੀਂ ਜਾਣੀ, ਵੀ ਉੱਥੋਂ ਕਢਾਉਣੀ ਓ ਪੈਣੀ ਆ, ਉਦੋਂ ਅੱਗੇ ਖਰਾਬ ਆ ਸਿਸਟਮ, ਰਾਹ ਜ਼ਿਆਦਾ ਖਰਾਬ ਆ। ਆਹ ਲਿਖਿਆ ਮਹਾਦੇਵ ਵੇ, ਮਤਲਬ ਇੱਧਰ ਜਾਣ ਦਾ ਰਸਤਾ। ਰਸਤਾ ਪੂਰਾ ਖਤਰਨਾਕ ਆ ਜੀ, ਮਤਲਬ ਠੀਕ ਹੈ, ਪੌੜੀਆਂ ਜਿਹੀਆਂ ਬਣੀਆਂ ਹੋਈਆਂ ਨੇ, ਥੋੜੇ ਪੱਥਰ ਜਿਹੇ ਲਾ ਕੇ ਪੌੜੀਆਂ ਟਾਈਪ ਬਣਾਇਆ ਹੋਇਆ। ਘਰ ਦੇ ਬੜੀ ਛੇਤੀ ਥੱਕਦੇ ਆ, ਯਾਨੀ 200 ਮੀਟਰ ਨਹੀਂ ਚੱਲਦੇ ਜਦੀ ਬਹਿ ਜਾਂਦੇ ਆ, ਕਿਉਂਕਿ ਹੁਣ ਆਪਣਾ ਆਪਣਾ ਸਰੀਰ ਆ ਸਾਰਿਆਂ ਦਾ ਕਿ ਨਹੀਂ, ਧੱਕਾ ਵੀ ਨਹੀਂ ਕਰਦੇ। ਹਾਂ ਹੌਲੀ ਆ ਬਸ, ਇੱਥੇ ਬਹਿਣਾ ਮੈਂ, ਆ ਜਾਓ ਹੌਲੀ ਹੌਲੀ। ਹਾਂ ਬੰਦਾ ਤੇ ਭੁੱਖਾ ਨਹੀਂ ਮਰਦਾ। ਭੁੱਖਾ ਕੀ ਮਤਲਬ ਵੀ ਇਹਨਾਂ ਦੀ ਖੇਤੀ ਹੋਈ ਇਹੀ ਆ, ਮੇਨ ਕਿੱਤਾ ਹੀ ਇਹੀ ਹੈ ਇਹਨਾਂ ਦਾ ਕਿ ਫਰੂਟ ਲਾਉਂਦੇ ਨੇ। ਆਹ ਦੇਖੋ ਆੜੂ ਕਿੰਨੇ ਵਧੀਆ ਹਨਾ, ਮਤਲਬ ਟਰੈਕਿੰਗ ਲਈ ਕੋਈ ਆਵੇ ਇੱਦਾਂ ਹਨਾ, ਤੇ ਰਸਤੇ 'ਚ ਫਰੂਟ ਫਰਾਟ ਬਹੁਤ ਲੱਗੇ ਹੋਏ ਨੇ। ਮਤਲਬ ਐ ਤੋੜ ਕੇ ਧਿਆਨ ਨਾ ਖਾਇਓ, ਹੋਰ ਕਿਤੇ ਮਾਲਕ ਆ ਜੇ ਅਗਲੇ ਦਾ ਬੋਲੇ, ਚੱਲ ਅਗਲੇ ਨੂੰ ਪੈਸੇ ਦੇ ਦਿਓ ਭਾਈ, ਵੀ ਪੈਸੇ ਲੈ ਲਓ। ਮਤਲਬ ਪੂਰਾ ਵਧੀਆ ਸਿਸਟਮ ਆ, ਆਓ ਜ਼ਰੂਰ ਟਰੈਕਿੰਗ ਕਰੋ ਯਾਰ, ਸਰੀਰ ਨੂੰ ਵੀ ਪਤਾ ਲੱਗਦਾ। ਆਹ ਦੇਖ ਫੇਰ ਲਿਖਿਆ ਵੀ ਹਰ ਹਰ ਮਹਾਦੇਵ, ਰਸਤਾ ਵੀ ਅੱਗੇ ਆ, ਪੌੜੀਆਂ ਬਣੀਆਂ ਨੇ ਇੱਥੇ, ਸ਼ਾਰਟਕਟ ਇਹ ਆ ਰਸਤਾ। ਆਪਣੇ ਸਰੀਰ ਦੀ ਸ਼ਮਤਾ ਨਾਲ ਜਿਹੜਾ ਬੰਦਾ ਆ ਸਕਦਾ ਜ਼ਰੂਰ ਆਓ। ਮਨੀਕਰਨ ਸਾਹਿਬ ਤੋਂ ਕੁੱਲੂ ਵੱਲ, ਕੁੱਲੂ ਵਾਲੇ ਰਸਤੇ ਤੇ ਵਿੱਚ ਮਿਲਦਾ ਰਸਤਾ ਇਹ। ਆ ਗਏ, ਆ ਜਾਓ ਆ ਜਾਓ। ਤੇ ਇਹ ਕੁੱਲੂ ਵਾਲੇ ਰਸਤੇ ਤੇ ਮਿਲਦਾ। ਇੱਥੇ ਮਤਲਬ ਤੁਸੀਂ ਗੱਡੀ 3 ਕਿਲੋਮੀਟਰ ਤੇ ਗੱਡੀ ਖੜਾਤੀ ਆਪਾਂ ਪਾਰਕਿੰਗ ਤੇ, ਉਦੋਂ ਬਾਅਦ ਟਰੈਕਿੰਗ ਕਰੀ ਆ। ਇੱਥੇ ਜੀ ਰਸਤੇ 'ਚ ਆ ਗਈ ਦੁਕਾਨ। और जी कैसे हो? बढ़िया। एक दुकान दिखी हमें तो लग नहीं है दुकान होगी यहाँ पे कोई। ये गांव है, गांव कौन सा गांव है? ਦੇਵਗਰਾ। ਲੋ ਜੀ ਇੱਥੇ ਖਾ ਪੀ ਕੇ ਹੁਣ ਮਾੜਾ ਮਾੜਾ ਪਾਣੀ ਪੂਣੀ ਪੀਤਾ ਤੇ ਚੱਲੇ ਆ ਹੁਣ ਅੱਗੇ। ਇਹ ਬਾਈ ਰਕਸ਼ਾ ਕਰਨ ਲਈ ਆ ਰਿਹਾ ਸਾਡੀ, ਪਰਮਾਤਮਾ ਨੇ ਭੇਜਿਆ ਦੇਖੋ ਹੈ ਪਿੱਛੇ ਪਿੱਛੇ। ਹਾਂਜੀ ਆ ਜਾਓ। ਇਹ ਜੀ ਸਾਨੂੰ ਗਾਈਡੈਂਸ ਦੇ ਰਿਹਾ ਉੱਪਰ ਚੜਨ ਦੀ ਹੈ, ਮੂਹਰੇ ਮੂਹਰੇ ਜਾ ਰਿਹਾ ਹੁਣ, ਪਿੱਛੇ ਸੀਗਾ ਪਹਿਲਾਂ। ਇੱਥੇ ਤੱਕ ਜੀ ਗੱਡੀਆਂ ਆਉਂਦੀਆਂ ਨੇ ਪਾਰਕ ਲਈ, ਆਪਾਂ ਇਹਨਾਂ ਦਾ ਨੰਬਰ ਲਿਖਿਆ ਹੋਇਆ, ਜੇ ਕਿਸੇ ਵੀਰ ਭਾਈ ਨੇ ਫੋਨ ਕਰਨਾ ਹੋਵੇ ਤਾਂ ਕਰ ਸਕਦਾ। ਉਰੇ ਤੱਕ ਹੋਮ ਸਟੇ ਵੀ ਲਿਖਿਆ ਇਹਨਾਂ ਨੇ, ਹੋਮ ਸਟੇ ਵੀ ਕਰ ਸਕਦੇ ਆ ਤੇ ਟੈਂਟ ਵੀ ਮਿਲਦੇ ਨੇ ਵੈਸੇ। ਤੇ ਇਹ ਪਾਰਕਿੰਗ, ਉਰੇ ਗੱਡੀਆਂ ਖੜੀਆਂ ਸਾਹਮਣੇ, ਇੱਥੇ ਪਾਰਕਿੰਗ ਲਾ ਸਕਦੇ ਆ, ਇਦੋਂ ਅੱਗੇ ਪੈਦਲ ਹੀ ਜਾਣਾ ਪੈਣਾ ਮਨੀਕਰਨ ਸਾਹਿਬ ਤੱਕ।
ਗੱਡੀ ਚੜ੍ਹ ਸਕਦੀ ਹੈ ਵੈਸੇ, ਖੜੀਆਂ ਨੇ ਸਾਰੀਆਂ ਹੀ, ਅਸੀਂ ਐਵੇਂ ਖੜਾਤੀ, ਪਰ ਚਲੋ ਕੋਈ ਗੱਲ ਨਹੀਂ, ਅਗਲੀ ਵਾਰੀ ਸਹੀ। ਐਕਸਪੀਰੀਅੰਸ ਹੀ ਕਰਨਾ ਹੁੰਦਾ, ਐਕਸਪੀਰੀਅੰਸ ਕਰਕੇ ਹੀ ਪਤਾ ਲੱਗਦਾ ਵੀ ਕਿਵੇਂ ਕਰੇ ਕਿਵੇਂ ਨਹੀਂ। ਅਗਲੀ ਵਾਰ ਲੈ ਆਵਾਂਗੇ ਗੱਡੀ ਉੱਪਰ। ये ऊपर तक पूरा छोड़ के आता है। <laughs> ਹੱਸਣੇ ਲੱਗੇ, ਵੀਡੀਓ ਬਣਨੇ ਲੱਗੀ। ਹਾਂਜੀ ਮਿੱਤਰ ਪਿਆਰੇ, ਨਾਲ ਨਾਲ ਹੀ ਰਹਿਣਾ ਇਹਨੇ। ਇੱਥੇ ਬੈਠਣ ਨੂੰ ਜਗ੍ਹਾ ਬਣਾਈ ਹੋਈ ਹੈ, ਪਤਾ ਨਹੀਂ ਪਾਣੀ ਪੀਣ ਵਾਸਤੇ ਜਗ੍ਹਾ ਬਣਾਈ ਹੈ, ਦੇਖੋ।
ਪਾਣੀ ਪੀਣ ਵਾਸਤੇ ਜਗ੍ਹਾ ਏ।
ਅੱਛਾ, ਉਹ ਦੇਖੋ ਪਾਣੀ। ਇੱਥੇ ਰਸਤਾ ਅਸੀਂ ਭਟਕ ਗਏ ਸੀ, ਪਰ ਕੁੱਤੇ ਨੇ ਸਾਨੂੰ ਰਾਹ ਵਿਖਾਤਾ। ਉਹ ਅੱਗੇ ਅੱਗੇ ਜਾਣ ਦਿਆ ਦਰਵੇਸ਼, ਉਹ ਜਾ ਰਿਹਾ ਅੱਗੇ ਅੱਗੇ। ਦੇਖ ਲਾ, ਇੱਥੋਂ ਪੱਕਾ ਜਿਹਾ ਰਸਤਾ ਆ ਗਿਆ। ਉਰੇ ਛੇਤੀ ਆਊ, ਪਰ ਹੈ ਚੜ੍ਹਨ ਵਾਲਾ ਥੋੜਾ ਮੁਸ਼ਕਲ ਆ ਗਿਆ ਉਹਦੇ ਨਾਲੋਂ। ਸਿੱਧੀ ਚੜਾਈ ਆ ਗਈ ਉਰੇ। ਲੋਕਾਂ ਦੇ ਲੱਕੜ ਦੇ ਘਰ ਨੇ, ਦੇਖੋ ਕਿੰਨੇ ਸੋਹਣੇ। ਇੱਥੇ ਦਾ ਜੀਵਨ ਦੇਖੋ ਕਿੰਨਾ ਘੈਂਟ ਆ, ਕੁਦਰਤ ਨਾਲ ਵਸੇ ਹੋਏ ਨੇ ਇਹ। ਮਿੱਤਰ ਪਿਆਰਾ ਪਿੱਛੇ ਰਹਿ ਗਿਆ, ਲੇਟ ਹੋ ਗਿਆ, ਹੁਣ ਆਇਆ ਨਾਲ ਨਾਲ। ਅੱਗੇ ਨਾ ਹੋ ਪੁੱਤ, ਤੇ ਫਿਰ ਉਹ ਵੱਢੂਗਾ। ਡੰਡਾ ਨਹੀਂ ਮਾਰਨਾ ਆਪਣੇ।
ਡੰਡਾ ਥੋੜੀ ਮਾਰਦੇ, ਮੈਂ ਨਾਲ ਨਾਲ ਜਾਣਾ।
ਚਲੋ ਜੀ,
ਚੱਲ ਚੱਲ।
ਨਾਲ ਨਾਲ ਆਇਆ ਸਾਡੇ, ਪਿੱਛੇ ਰਹਿ ਗਿਆ, ਪਤਾ ਨਹੀਂ ਹੋਰ ਰਾਹ ਹੋਣਾ ਕੋਈ। ਉਹ ਉੱਪਰ ਨੂੰ ਕਹਿੰਦੇ ਆ, ਰਾਹ ਇੱਧਰ ਨੂੰ ਵੀ ਆ ਇੱਕ, ਤੇ ਪਰ ਉਹ ਰਾਹ ਉੱਪਰ ਜਾਂਦਾ। ਬਹੁਤ ਸੋਹਣਾ ਯਾਰ ਦ੍ਰਿਸ਼ ਆ, ਬਹੁਤ ਸੋਹਣਾ ਮਤਲਬ ਮਾਹੌਲ ਆ। ਕੁਦਰਤ ਨਾਲ ਮੇਲ ਮਿਲਾਪ ਤਾਂ ਬੜਾ ਜ਼ਰੂਰੀ ਆ। ਮਤਲਬ ਕੁਦਰਤ ਨਾਲ ਜਦੋਂ ਆਪਾਂ ਕੁਦਰਤ ਦੇ ਵਿੱਚ, ਅਸਲੀ ਕੁਦਰਤ ਦੇ ਵਿੱਚ ਆਉਂਦੇ ਆ, ਅੱਧੀ ਦੁਨੀਆਦਾਰੀ ਭੁੱਲ ਜਾਂਦੀ ਆ। ਨਜ਼ਾਰਾ ਆ ਗਿਆ ਪੂਰਾ।
ਕਿੱਥੇ ਜਾ ਰਹੇ ਹੋ? ਹਾਂ ਹਾਂ, ਇਹੀ ਵਾਲਾ।
ਲੋ ਜੀ, ਇੱਥੇ ਪੀਣ ਲੱਗੇ ਆ ਕੌਫੀ। ਸ਼ੁਕਰੀਆ ਜੀ, ਸ਼ੁਕਰੀਆ ਬਹੁਤ ਬਹੁਤ। ਤੇ ਇੱਥੇ ਸਿਸਟਮ ਆਏ ਆ ਕਿ ਪੂਰੀ ਕੌਫੀ ਸਵਾਦ ਸੀ, ਚਾਹ ਵੀ ਸਵਾਦ ਸੀ, ਕਿਉਂਕਿ ਇਹਨਾਂ ਦਾ ਦੁੱਧ ਜਿਹੜਾ ਘਰ ਦਾ ਹੀ ਆ, ਇਹ ਘਰ ਦਾ ਦੁੱਧ ਹੀ ਵਰਤਦੇ ਨੇ। ਤੇ ਇਹ ਕਹਿੰਦੇ ਅਸੀਂ ਬਾਹਰਲਾ ਪੈਕਟ ਪੂਕਟ ਵਾਲਾ ਦੁੱਧ ਨਹੀਂ ਵਰਤਦੇ।
ਮਤਲਬ ਜੇ ਅਗਰ ਕੋਈ ਟਰੈਕਿੰਗ ਲਈ ਆਂਦਾ, ਉਰੇ ਸਟੇ ਕਰ ਸਕਦਾ।
ਸਟੇ ਵੀ ਕਰ ਸਕਦੇ, ਉਹਦੇ ਕੈਂਪ ਬਣੇ ਹੋਏ, ਆਪਣੇ ਟੈਂਟ ਦਿੰਦੇ ਨੇ। ਪਤਾ ਨਹੀਂ ਕਿੰਨਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿੰਨੇ ਪੈਸੇ ਮੰਗਦੇ ਆ, 700-800 ਜਾਂ 900 ਰੁਪਏ ਚ ਮੈਨੂੰ ਲੱਗਦਾ ਹਨਾ।
ਕਹਿ ਰਹੇ ਉੱਪਰ ਸਵਰਗ ਹੀ ਹੈ।
ਉੱਪਰ ਕਹਿੰਦੇ ਸਵਰਗ ਹੀ ਆ, ਚਲੋ ਦੇਖਦੇ ਆ ਜਾ ਕੇ ਸਵਰਗ ਵੀ। ਇੰਨਾ ਮਿਹਨਤ ਕਰਕੇ ਆਏ, ਪਰ ਐ ਪੂਰੀ ਕਸ਼ਮੀਰ ਵਾਲੀ ਫੀਲਿੰਗ ਆ ਰਹੀ ਹੈ। ਐ ਪੂਰਾ ਨਜ਼ਾਰਾ ਦੇਖੋ ਕਿੰਨਾ, ਉਹ ਬੈਠੇ ਨੇ ਉੱਥੇ ਸਾਰੇ ਜਾਣੇ, ਐ ਪੂਰਾ ਨਜ਼ਾਰਾ ਆ ਰਿਹਾ। ਵੀ ਸਾਧ ਸੰਗਤ ਜਾ ਰਹੀ ਹੈ ਜੀ, ਠੀਕ ਹੈ, ਆ ਜਾਓ।
ਬਸ ਪਹੁੰਚਣ ਵਾਲੀ ਆ, 50 ਕੁ ਮੀਟਰ ਰਹਿ ਗਿਆ। ਠੰਡੀ ਹਵਾ ਚੱਲਣ ਲੱਗ ਗਈ ਉਰੇ ਆ ਕੇ। ਬਹੁਤ ਲੋਕ ਬਾਹਰੋਂ ਆਏ ਨੇ ਜੀ। ਇੱਥੇ ਆਹ ਬਣਾਇਆ ਇਹਨਾਂ ਨੇ, ਇਹ ਭਾਈ ਸਾਹਿਬ ਟੈਂਟ ਦਿੰਦੇ ਨੇ। ਅਗਰ ਵਿਦ ਖਾਣਾ ਲੈਣਾ ਤਾਂ 800 ਰੁਪਈਆ ਪਰ ਪਰਸਨ, ਜੇ ਤੁਸੀਂ ਮਤਲਬ ਇਕੱਲਾ ਟੈਂਟ ਲੈਣਾ ਤਾਂ 1000 ਰੁਪਏ ਦਾ ਟੈਂਟ ਦੇ ਦਿੰਦੇ ਨੇ, ਚਾਹੇ 4 ਬੰਦੇ ਸੋਵੋ ਚਾਹੇ 5, ਆਹ ਟੈਂਟਾਂ ਦੇ ਵਿੱਚ ਦੇ ਦਿੰਦੇ ਨੇ। ਤੁਸੀਂ ਰਾਤ ਵੀ ਰਹਿ ਸਕਦੇ ਹੋ, ਵਧੀਆ ਮਾਹੌਲ ਆ ਉਰੇ। ਵੈਸੇ ਦੇਖਦੇ ਹਾਂ ਅਸੀਂ, ਸ਼ਾਇਦ ਰਹਿ ਲਈਏ, ਬਾਕੀ ਪੱਕਾ ਨਹੀਂ ਪਤਾ। ਠੀਕ ਹੈ, ਮਤਲਬ ਖਾਣਾ ਤੁਸੀਂ ਜੇ ਖਾਣਾ ਖਾਓਗੇ ਤਾਂ ਇੰਨਾ ਪੈਣਾ ਵੈਸੇ। ਟੈਂਟ ਲੈ ਲਓ ਇਕੱਲਾ, ਇਹ ਵੀ ਠੀਕ ਆ, ਖਾਣਾ ਆਪਣਾ ਨਾਲ ਲਿਆਓ। ਵਧੀਆ, ਦੇਖੋ ਕਿੰਨਾ ਸੋਹਣਾ ਬਣੇ ਹੋਏ ਨੇ। ਦੇਖੋ ਯਾਨੀ ਹੋਰ ਉਹ ਉੱਪਰ ਚੜਾਈ ਜਾਣਾ, ਉਹ ਟੌਪ 'ਤੇ, ਉੱਥੇ ਜਾ ਕੇ ਮੰਦਰ ਆ। ਵਧੀਆ ਪਤਾ ਰਹਿਣ ਨੂੰ, ਬਹੁਤ ਸੋਹਣੀ ਜਗ੍ਹਾ। ਬੈਟਰੀ ਬਿਲਕੁਲ ਲੋ ਹੋ ਗਈ, ਮੇਰੇ ਕੋਲ ਪਾਵਰ ਬੈਂਕ ਵੀ ਹੈ ਨਹੀਂ। ਹੁਣ ਉੱਪਰ ਜਾ ਕੇ ਇੱਕ ਵਾਰ ਬਸ ਮੰਦਰ ਦੀ ਵੀਡੀਓ ਬਣਾ ਲਾ, ਬਾਕੀ ਇਹ ਵਲੌਗ ਪੂਰਾ ਨਾ ਬਣ ਸਕਿਆ ਤਾਂ ਮਾਫੀ ਚਾਹੁੰਦੇ ਆ ਜੀ। ਇੱਥੇ ਦਾ ਵਿਊ, ਵਾਹ ਕਿਆ ਵਿਊ ਆ। ਉਹ ਉੱਪਰ ਜਾਣਾ ਜੀ ਅਸੀਂ, ਪਰ ਵਿਊ ਚੈੱਕ ਕਰੋ, ਕਿਆ ਬਾਤ ਹੈ। ਫਾਈਨਲੀ ਮੰਦਿਰ ਪਹੁੰਚ ਗਏ।
ਪਹੁੰਚ ਗਏ।
ਕਿੰਨਾ ਕੁ ਥੱਕ ਗਿਆ?
ਇੱਲ ਪਹੁੰਚਦੇ ਉੱਥੇ ਆ ਗਏ।
ਕਿੱਲ ਦੇ ਬਰਾਬਰ ਆ ਗਏ ਜੀ। ਉਧਰ ਇੱਲਾ ਉੱਪਰ ਉਹ ਦੇਖੋ ਮੰਦਿਰ ਉਹ ਸੀ। ਰਾਤ ਥੱਕ ਗਏ ਨਹੀਂ? ਆ ਸ਼ਾਬਾਸ਼ ਪਰ ਮਜ਼ਾ ਆ ਗਿਆ ਬਈ। ਉਹ ਸਾਹਮਣੇ ਮੰਦਿਰ ਆ ਗਿਆ। ਫੋਨ ਵੀ ਬੰਦ ਹੋਣ ਵਾਲਾ, ਉੱਥੇ ਪਤਾ ਨਹੀਂ ਚਾਰਜ ਲੱਗੇਗਾ ਕਿ ਨਹੀਂ। ਦੇਖੋ ਕਿੱਥੇ ਪਹੁੰਚ ਗਏ। ਉਹ ਸਾਹਮਣੇ ਮੰਦਿਰ ਆ ਗਿਆ ਜੀ, ਬਹੁਤ ਹੀ ਸੋਹਣੀ ਜਗ੍ਹਾ। ਪਹੁੰਚ ਗਿਆ ਮੰਦਿਰ ਤੇ, ਹੁਣ ਮੱਥਾ ਟੇਕਦੇ ਹਾਂ ਇੱਥੇ। ਸਵਰਗ ਹੀ ਆ ਦੇਖੋ ਜੀ, ਪਿੱਛੇ ਸਵਰਗ ਹੀ ਲੱਗ ਰਿਹਾ। ਤ੍ਰਿਸ਼ੂਲ ਦੇਖੋ ਬਣਾਇਆ, ਚੈੱਕ ਕਰਾਉਣਾ ਤੁਹਾਨੂੰ ਮੰਦਿਰ ਦਾ ਵੀ। ਆਹ ਮੰਦਿਰ ਆ ਜੀ ਚੋਟੀ ਦੇ ਟੌਪ ਤੇ, ਚੈੱਕ ਕਰੋ ਵਿਊ। ਫੋਨ ਚਾਰਜ ਲਾਇਆ ਤੇ ਥੋੜਾ ਫੋਨ ਚਾਰਜ ਹੋਣ ਤੋਂ ਬਾਅਦ ਫਿਰ ਤੁਹਾਨੂੰ ਵੀਡੀਓ ਬਣਾਉਂਦੇ ਥੋੜਾ। ਫੋਨ ਦੀ ਲੋੜ ਤੁਹਾਨੂੰ ਪਤਾ ਹੀ ਹੈ ਫਿਰ ਪੈਣੀ ਹੋਈ ਆ, ਥੋੜਾ ਚਾਰਜ ਕਰੀਏ। ਸੁਵਿਧਾ ਹੈ ਚਾਰਜਰ ਦੀ ਉਰੇ। ਮੂਰਤੀਆਂ ਤੇ ਸ਼ਿਵਲਿੰਗ ਬਣੇ ਹੋਏ ਨੇ। ਆਹ ਮੰਦਿਰ ਦਾ ਲਾਈਵ ਗੇਟ ਹੈ ਜੀ। ਬਹੁਤ ਹੀ ਸ਼ਾਂਤਮਈ ਜਗ੍ਹਾ, ਬਹੁਤ ਹੀ ਵਧੀਆ।
ਤਾਂ ਕਿਉਂ ਬੋਲਿਆ ਜਾਂਦਾ bijli mahadev?
7874 ਫੁੱਟ 'ਤੇ ਬਣਿਆ ਹੋਇਆ। ਅਤੇ ਇੱਥੇ ਦਾ ਇਤਿਹਾਸ ਹੈਗਾ ਕਿ ਜਦੋਂ ਵੀ ਧਰਤੀ 'ਤੇ ਕੋਈ ਸੰਕਟ ਆਉਣਾ ਤਾਂ ਇੱਥੇ ਸ਼ਿਵਲਿੰਗ ਉੱਤੇ ਬਿਜਲੀ ਗਿਰਦੀ ਹੈ ਅਤੇ ਸੰਕਟ 'ਤੇ ਪਤਾ ਲੱਗ ਜਾਂਦਾ।
ਚੁੰਨੀ ਵਗੈਰਾ ਤੇ ਨਹੀਂ, ਉਹ ਬਿਜਲੀ ਸ਼ਿਵਲਿੰਗ ਦੇ ਉੱਪਰ ਗਿਰ ਜਾਂਦੀ ਹੈ ਤੇ ਉਹ ਸੰਕਟ ਜਿਹੜਾ ਧਰਤੀ ਤੇ ਆਉਣਾ ਹੁੰਦਾ, ਉਹ ਟਲ ਜਾਂਦਾ।
ਜੀ ਰੂਮ ਵੀ ਅਵੇਲੇਬਲ ਨੇ ਇੱਧਰ। ਇੱਥੇ ਬੰਦੇ ਰਹਿੰਦੇ ਨੇ, ਉਹਨਾਂ ਨਾਲ ਗੱਲ ਕੀਤੀ ਸੀ। 300 ਰੁਪਏ ਰੂਮ ਦਾ ਜੀ, ਬਹੁਤ ਵਧੀਆ ਰੇਟ 'ਤੇ, ਜਾਣੀ ਵੀ ਮਤਲਬ ਕੋਈ ਜ਼ਿਆਦਾ ਇੱਥੇ ਕਹਿੰਦੇ ਨੇ ਪਹਾੜਾਂ 'ਤੇ ਜ਼ਿਆਦਾ ਰੇਟ, ਇੱਥੇ ਮਤਲਬ ਮੰਦਰ ਵਾਲਿਆਂ ਨੇ ਵਧੀਆ ਸੁਵਿਧਾ ਦਿੱਤੀ ਹੈ। 300 ਰੁਪਏ ਇੱਕ ਰੂਮ ਦਾ, ਜਿੰਨੇ ਮਰਜ਼ੀ ਫੈਮਿਲੀ ਮੈਂਬਰ ਰਹਿ ਲਓ। ਬਾਕੀ ਖਾਣ ਪੀਣ ਉਹਨਾਂ ਨੂੰ ਪੁੱਛਦੇ ਹਾਂ ਵੀ ਕੀ ਸਿਸਟਮ ਹੈ। ਦੇ ਮਹੀਨੇ 'ਚ ਜੀ ਉਰੇ ਮਤਲਬ ਭੰਡਾਰੇ ਲੱਗਦੇ ਨੇ। ਵੈਸੇ ਇੱਥੇ ਥੱਲੇ ਜਾ ਕੇ, ਹਾਂ ਪੁੱਤ ਚੱਲਦੇ ਚੱਲਦੇ ਆ, ਤੇ ਥੱਲੇ ਜਾ ਕੇ, ਹਾਂ ਹਾਂ ਚੱਲ ਚੱਲ, ਥੱਲੇ ਜਾ ਕੇ ਮਤਲਬ ਉਰੇ ਖਾਣਾ ਖੂਣਾ ਮਿਲਦਾ ਉਹੀ ਹੋਟਲਾਂ 'ਚ। ਜਿਹੜੇ ਥੱਲੇ ਇੱਥੇ ਬੈਠੇ ਸੀਗੇ ਉੱਥੇ ਹੀ ਖਾਣਾ ਪੀ ਕੇ ਉਰੇ ਰਹਿ ਸਕਦੇ ਆ। ਇਸ ਟਾਈਮ ਤਾਂ ਅਸੀਂ ਇਕੱਲੇ ਹੀ ਆ ਜੀ, ਹਜੇ ਕੋਈ ਹੋਰ ਨਹੀਂ ਰਹਿ ਰਿਹਾ ਉਰੇ। ਦੇਖੋ ਕੁਦਰਤ ਦੇ ਨਜ਼ਾਰੇ, ਅੱਗੇ ਜਾ ਕੇ ਦਿਖਾ ਦਿਓ। ਉਹ ਇਹ ਬੱਦਲ ਕਿੱਦਾਂ ਦੇ, ਮਤਲਬ ਜਿਵੇਂ ਪਹਾੜਾਂ ਦੇ ਉੱਤੇ ਆ ਕੇ ਬਹਿ ਗਏ ਹੁੰਦੇ ਨੇ ਸਾਹਮਣੇ। ਵੀਡੀਓ 'ਚ ਆਪਾਂ ਐਕਸਪਲੇਨ ਨਹੀਂ ਕਰ ਸਕਦੇ। ਹਰਿਆਲੀ ਹਰਿਆਲੀ ਥੱਲੇ ਆ, ਉਹਦੇ ਸੂਰਜ ਡੁੱਬ ਰਿਹਾ ਹੌਲੀ ਹੌਲੀ, ਪਹਾੜਾਂ ਦੇ ਪਿੱਛੇ ਜਾ ਕੇ ਲੁਕਿਆ ਹੋਇਆ ਸੂਰਜ। ਹੁਣ ਅੱਜ ਪਰ ਨਹੀਂ ਰਹਿ ਰਹੇ ਕਿਉਂਕਿ ਥੋੜ੍ਹਾ ਨਾ ਖਾਣ ਦਾ ਪ੍ਰਬੰਧ ਨਹੀਂ ਹੈਗਾ ਕੋਈ। ਥੱਲਿਓਂ ਫੇਰ ਉੱਪਰ ਆਵਾਂਗੇ ਤੇ ਕਾਫੀ ਹਨੇਰਾ ਹੋ ਜਾਣਾ। ਬਾਕੀ ਥੋੜ੍ਹਾ ਲੱਗਦਾ ਹੀ ਹੈ ਡਰ ਇਹ ਚੀਜ਼ਾਂ ਕਰਕੇ। ਬਾਕੀ ਅਸੀਂ ਫੇਰ ਕਦੇ ਆਵਾਂਗੇ ਤਾਂ ਜ਼ਰੂਰ ਇੱਥੇ ਰਵਾਂਗੇ। ਅੰਦਰ ਰਹਿਣ ਨੂੰ ਬਹੁਤ ਵਧੀਆ ਪ੍ਰਬੰਧ ਆ ਉਰੇ। ਜੇ ਤੁਸੀਂ ਆਉਣਾ ਹੈ, ਇਹਦਾ ਸਥਾਨ ਦਾ ਨਾਮ ਹੈਗਾ bijli mahadev। ਬਹੁਤ ਵਧੀਆ ਸਥਾਨ ਆ, ਰਹਿਣ ਨੂੰ ਪ੍ਰਬੰਧ, ਪਰ ਆਪਣਾ ਖਾਣ ਪੀਣ ਵਾਲਾ ਨਾਲ ਲਿਆਓ, ਜਿਵੇਂ ਮੈਗੀ ਮੂਗੀ ਜਾਂ ਕੁਛ ਚੌਲ ਵਗੈਰਾ ਇੱਥੇ ਆਪ ਆ ਕੇ ਖੁਦ ਬਣਾ ਸਕਦੇ ਹੋ ਤੁਸੀਂ, ਕੋਈ ਰੋਕ ਟੋਕ ਨਹੀਂ ਹੈਗੀ। ਪਰ ਥੋੜ੍ਹਾ ਗੰਦ ਫੈਲਾਉਣ ਤੋਂ ਰੋਕੋ ਆਪਣੇ ਆਪ ਨੂੰ, ਹੈ ਨਾ। ਗੰਦ ਤਾਂ ਕੁਦਰਤ ਤਾਂ ਸਾਰੀ ਆਪਣੀ ਹੋਈ ਆ, ਜਗ੍ਹਾ ਸਥਾਨ ਆਪਣਾ ਹੀ ਆ ਸਾਰਾ, ਪਰ ਬਸ ਗੰਦ ਨਾ ਫੈਲਾਓ, ਇੰਨਾ ਹੀ ਆ ਬੇਨਤੀ। ਚਲੋ ਜੀ ਅੰਦਰ ਅੰਦਰ। ਲੋ ਜੀ ਹੁਣ ਥੱਲੇ ਚੱਲੇ ਆ ਹੌਲੀ ਹੌਲੀ। ਥੋੜ੍ਹੀ ਜਿਹੀ ਫਿਸਲਣ, ਮਤਲਬ ਫਿਸਲਣ ਨਹੀਂ ਕਹਿ ਸਕਦੇ, ਜਿਵੇਂ ਤਿਲਕਣ ਜਿਹੀ ਹੁੰਦੀ ਆ, ਸਿੱਧਾ ਨਹੀਂ ਉਤਰ ਰਿਹਾ, ਘੁੰਮ ਘੁੰਮ ਕੇ ਉਤਰਨਾ ਪੈ ਰਿਹਾ। ਇਹ ਵਧੀਆ, ਬਹੁਤ ਸੋਹਣਾ ਟਰੈਕਿੰਗ ਵਾਲਾ ਇਹ, ਬਹੁਤ ਹੀ ਜ਼ਿਆਦਾ ਵਧੀਆ। ਜਿਹੜਾ ਬੰਦਾ ਆ ਸਕਦਾ ਜ਼ਰੂਰ ਆਇਓ।
ਪਰ ਬੂਟ ਥੋੜੇ ਨਾ, ਬੂਟ ਥੋੜੇ ਕਹਿ ਸਕਦੇ ਹਾਂ ਕਿ ਸਪੋਰਟਸ ਵਾਲੇ ਜਿਹੜੇ ਵਧੀਆ ਨਹੀਂ ਹੁੰਦੇ,
ਹੈਂ ਜੀ, ਹਾਂ, ਮਤਲਬ ਟਰੈਕਿੰਗ ਵਾਲੇ ਬੂਟ ਆਉਂਦੇ ਨੇ, ਉਹ ਵੀ ਪਾ ਲਓ, ਹਨਾ, ਜਿਵੇਂ ਵੀ।
ਉਹ ਵਧੀਆ ਰਹਿਣਗੇ। ਮਤਲਬ ਕੋਈ ਉਹ ਨਾ ਪਾ ਕੇ ਆਏ, ਜੁੱਤੀ ਤਾਂ ਬਿਲਕੁਲ ਵੀ ਨਾ ਕੋਈ ਆਵੇ।
ਹਾਂ, ਜੁੱਤੀ ਵਗੈਰਾ, ਲੋਫਰ ਵਗੈਰਾ, ਜਿਹੜਾ ਆ ਸਕਦਾ। ਪਰ ਉਹ ਵੈਸੇ ਤੁਹਾਨੂੰ ਕਹਿੰਦਾ ਵੀ ਸੌਖਾ ਹੋ ਜਾਂਦਾ ਬੰਦੇ ਨੂੰ, ਸੁਖਾਲਾ ਹੋ ਜਾਂਦਾ। ਥੋੜ੍ਹੇ ਜਿਹੇ ਕੰਡੇ ਨੇ ਇੱਥੇ, ਆਹ ਦੇ ਕੰਡੇ ਟਾਈਪ ਜਿਹੇ ਨੇ, ਥੋੜ੍ਹਾ ਬਚਾ ਕੇ ਹੈ। ਮੈਂ ਤਾਂ ਹੀ ਕਹਿ ਰਿਹਾ ਸੀ ਉੱਧਰਲਾ ਰਸਤਾ ਕੰਡੇ ਤੋਂ ਬਗੈਰ ਸੀਗਾ। ਆਹ ਦੇਖਣ ਕੰਡੇ ਨੇ ਇੱਧਰ ਥੋੜ੍ਹਾ ਜਿਹਾ, ਚਲੋ ਕੋਈ ਨਹੀਂ।
ਆਪਾਂ ਇੱਥੇ ਚੜੇ ਸੀ
ਨਹੀਂ ਇੱਧਰੋਂ ਨਹੀਂ, ਆਪਾਂ ਉੱਧਰੋਂ ਆਏ ਸੀ ਪਰਲੀ ਸਾਈਡ ਤੋਂ।
ਕਿਉਂਕਿ ਮੈਂ ਤਾਂ ਇੱਧਰ ਆਈ ਸੀ,
ਅੱਛਾ ਨਹੀਂ ਨਹੀਂ, ਅੱਛਾ ਫਿਰ ਉੱਥੋਂ ਅਲੱਗ ਹੋ ਗਏ ਸੀ। ਨਹੀਂ ਆਪ ਉਹ
ਕਿਉਂਕਿ ਮੈਂ ਤੁਹਾਨੂੰ ਉਹੀ ਪੁੱਛ ਰਹੀ ਸੀ ਨਾ, ਆਪਾਂ ਵਿਊ ਦੇਖਿਆ ਸੀ ਕਿੱਥੋਂ ਚੜੇ ਸੀ ਉਹ ਜਿਹੜੇ ਉਹ ਆਏ ਸੀ।
ਠੀਕ ਆ। ਹਾਂ, ਪਰ ਉਹ ਉਧਰੋਂ ਸੀ ਨਾ, ਤਾਂ ਉਧਰੋਂ ਆਏ ਸੀਗੇ। ਆਪਣੇ ਬਾਪੂ ਦੀ ਗੋਦੀ ਚੜਿਆ ਹੈ, ਲੇਕਿਨ ਥੱਕ ਗਿਆ ਟਿੱਡਾ, ਪਰ ਸਾਡੇ ਨਾਲ ਪੂਰਾ ਟੂਰ ਕੱਢਿਆ ਨੇ, ਥੱਕਿਆ ਨਹੀਂਗਾ, ਸਾਡੇ ਤੋਂ ਅੱਗੇ ਅੱਗੇ ਹੀ ਜਾ ਰਿਹਾ।
ਥੱਕਿਆ ਨਹੀਂ, ਉਹ ਅਸੀਂ ਆਪ ਚੱਕਿਆ ਉਹਨੂੰ ਵੀ ਗਿਰ ਨਾ ਜਾਵੇ।
ਹਾਂ, ਗਿਰ ਨਾ ਜਾਵੇ। ਪਰ ਬਹੁਤ ਮਤਲਬ ਇਹਨੂੰ ਵੀ ਬੜਾ ਚਾਅ ਆ ਟਰੈਕਿੰਗ ਦਾ, ਬਹੁਤ ਸ਼ੌਂਕ ਹੈ ਇਹਨੂੰ ਹੁਣ ਤੋਂ ਹੀ, ਅੱਗੇ ਜਾ ਕੇ ਤਾਂ ਬਾਅਦ ਵਾਧੂ ਟਰੈਕਿੰਗ ਕਰੂਗਾ।
ਚਲ ਨਹੀਂ ਨਹੀਂ,
ਦੇਖ ਦੇਖ ਦੇਖ, ਐਦਾਂ ਦੀ ਫੁਰਤੀ ਹੋਣੀ ਚਾਹੀਦੀ ਆ ਸਾਰੇ, ਮਤਲਬ ਆਪਣੀ ਉਮਰਾਂ 'ਚ ਵੀ ਆ ਕੇ ਐਦਾਂ ਦੀ ਫੁਰਤੀ ਚਾਹੀਦੀ ਆ ਬੰਦੇ 'ਚ। ਚਲੋ ਬਾਕੀ ਵਧੀਆ ਜੀ। ਹਾਂ ਬਾਈ, ਥੱਕ ਗਿਆ? ਨਹੀਂ ਥੱਕਿਆ? ਪਹੁੰਚਿਆ ਜੀ ਹਜੇ ਹੁਣ, ਬਾਕੀ ਹਨੇਰਾ ਪੈ ਰਿਹਾ, ਜਾਂਦੇ ਜਾਂਦੇ ਮੈਨੂੰ ਲੱਗਦਾ ਜਮੀ ਹਨੇਰਾ ਮੂੰਹ ਹਨੇਰਾ ਹੋ ਜਾਣਾ। ਚਲੋ ਬਾਕੀ ਤੇਜ਼ੀ ਨਾਲ ਜਾ ਰਹੇ ਆ ਕਿ ਨਿਕਲ ਜੀ ਅੱਜ ਹੀ, ਬਾਕੀ ਦੇਖਦੇ ਆ ਅੱਗੇ ਜਾ ਕੇ ਕਿਵੇਂ ਕਿਵੇਂ ਸਹੀ ਰਹੂਗਾ। ਚਾਅ ਹੋ ਗਿਆ ਥੋੜ੍ਹਾ ਜਿਹਾ, ਫੈਮਿਲੀ ਕਰਕੇ ਬੰਦਾ ਮਾੜਾ ਮੋਟਾ ਘਬਰਾ ਜਾਂਦਾ ਵੀ ਫੈਮਿਲੀ ਨਾਲ, ਤੇ ਥੋੜ੍ਹਾ ਪਰ ਥੋੜ੍ਹਾ ਫੈਮਿਲੀ ਨਾਲ ਟਾਈਮ ਸਿਰ ਹੀ ਨਿਕਲੋ, ਇੰਨਾ ਹਨੇਰਾ ਨਾ ਕਰੋ। ਅਸੀਂ ਪਹਿਲਾਂ ਥੋੜ੍ਹਾ ਰਹਿਣ ਦਾ ਪ੍ਰੋਗਰਾਮ ਬਣਾ ਲਿਆ ਸੀ, ਤਾਂ ਕਰਕੇ ਟਾਈਮ ਲੱਗਦਾ ਨਹੀਂ ਤਾਂ ਟਾਈਮ ਨਾਲ ਨਿਕਲ ਜਾਣਾ ਸੀਗਾ। ਪਰ ਵਧੀਆ ਠੀਕ ਆ, ਇੰਨਾ ਵੀ ਕੋਈ ਉਹ ਚੱਕਰ ਨਹੀਂ ਹੈਗਾ। ਤੇ ਆਪਣਾ ਆਓ, ਪਰ ਥੋੜ੍ਹਾ ਟਾਈਮ ਨਾਲ ਹੀ ਵਾਪਸ ਜਾਓ, ਹੈ ਨਾ। ਜਿਵੇਂ ਇਕੱਠੇ ਆਏ ਹੋ ਤਾਂ ਇਕੱਠੇ ਜਿਹੜੇ ਲੋਕ ਆਉਂਦੇ ਨੇ ਉਹਨਾਂ ਨਾਲ ਹੀ ਵਾਪਸ ਆਓ, ਜ਼ਿਆਦਾ ਬੈਟਰ ਆ। ਉਹ ਇਕੱਲੇ ਜਿਹੇ ਰਹਿ ਜਾਂਦੇ ਆ ਥੋੜ੍ਹਾ ਜਿਹਾ, ਇੱਕ ਤਾਂ ਅਣਜਾਣ ਸ਼ਹਿਰ ਆ, ਅਣਜਾਣ ਪਿੰਡ ਆ, ਥੋੜ੍ਹਾ ਜਿਹਾ ਹੋ ਜਾਂਦਾ। ਪੁੱਤ ਆਰਾਮ ਨਾਲ, ਫਿਸਲਣ ਬਹੁਤ ਆ, ਹਨੇਰਾ ਬਹੁਤ ਹੋ ਰਿਹਾ, ਅੱਗੇ ਆ ਕੇ ਲੱਗਦਾ ਜ਼ਿਆਦਾ ਹਨੇਰਾ ਹੋ ਜਾਣਾ ਨਾ, ਕਿਉਂਕਿ ਗੱਡੀ ਵੀ ਥੱਲੇ ਲਾਉਣੀ ਆ, ਉਸ ਹਿਸਾਬ ਨਾਲ ਪਤਾ ਨਹੀਂ ਏਰੀਆ ਕਿੱਦਾਂ ਦਾ ਕਿੱਦਾਂ ਦਾ ਨਹੀਂ। ਇਹ ਗੱਡੀ ਖੜੀ ਆ, ਗੱਡੀ ਵਾਲਿਆਂ ਨਾਲ ਗੱਲ ਕਰਦੇ, ਕਿਉਂਕਿ ਥੱਲੇ ਤੱਕ ਜੇ ਤੁਰ ਕੇ ਗਏ ਤਾਂ ਹਨੇਰਾ ਹੋ ਜਾਣਾ। ਹੁਣ ਇੱਥੇ ਗੱਡੀ ਵਾਲਿਆਂ ਨਾਲ ਗੱਲ ਕਰਦੇ ਆ, ਭਾਈ ਕਿੰਨੇ ਪੈਸੇ ਚਾਹੇਗਾ, ਸਾਡੀ ਗੱਡੀ ਤੱਕ ਸਾਨੂੰ ਪਹੁੰਚਾ ਦੇ, ਕਿਉਂਕਿ ਸਾਡਾ ਟਿੱਡਾ ਵੀ ਥੱਕ ਗਿਆ ਨਾ।
ਨਾ।
ਥੱਕਿਆ ਨਹੀਂ ਅਜੇ, ਦੇਖ ਫਿਲਸੜਾ। ਉਹ ਬੰਦਾ ਉੱਧਰ ਹੀ ਬੈਠਾ ਹੋਣਾ, ਉਹਦੇ ਨਾਲ ਗੱਲ ਕਰਕੇ ਦੇਖਦੇ ਵੀ ਜਾਊਗਾ ਕਿ ਨਹੀਂ। ਗੱਡੀ 'ਚ ਹੁਣ ਇੱਥੇ ਆਪਣੀ ਗੱਡੀ ਤੱਕ ਜਾਵਾਂਗੇ। ਆ ਬਾਈ ਨੇ ਵਿਚਾਰੇ ਨੂੰ ਸੱਦਿਆ, ਇਹ ਥੱਲੇ ਤੱਕ ਛੱਡ ਕੇ ਆਊਗਾ ਸਾਨੂੰ। ਹਾਂਜੀ, ਫਿਰ ਜੇ ਤੁਰ ਕੇ ਗਏ ਤਾਂ ਹਨੇਰਾ ਬਿਲਕੁਲ ਹੋ ਜਾਣਾ, ਵੈਸੇ ਹਨੇਰਾ ਕਾਫੀ ਜ਼ਿਆਦਾ ਹੋ ਗਿਆ, ਪਰ ਬਾਕੀ ਥੱਕ ਵੀ ਸਾਰੇ ਹੀ ਗਏ ਨੇ ਕਾਫੀ, ਹਨਾ।
ਰਸਤਾ ਕਿਹੜਾ
ਗੱਡੀ ਚੱਲਿਆ ਬਾਈ, ਐਕਸਪੀਰੀਅੰਸ ਪੂਰਾ ਇਹਨੂੰ।
ये नहीं आते शायद, ये भी है। नहीं नहीं
ਚਲੋ ਜੀ, ਪੂਰਾ ਖਤਰਨਾਕ ਰੋਡ ਹੈ।
भैया, नीचे पंचर वगैरह की दुकान है?
गाँव में तो नहीं है, नीचे है, बोल तो है। ਇਹ ਤਾਂ ਆਪ ਹੀ ਲਾ ਲੈਂਦੇ ਹੋਣੇ, ਹੈਨਾ?
ਇਹ ਵੀ ਗੱਡੀ ਗੁੱਡੀਆਂ ਦੇ ਪੈਂਚਰ ਪੂੰਚਰ ਗੱਡੀ ਰੱਖਦੇ ਹੋ ਇਹਦੇ? गाड़ियों में रखते हो पंचर मतलब?
नहीं नहीं भाई।
अच्छा,
आते जाते किसी ना किसी गाड़ी वाले को रख देते हैं और तो स्टिपनी बोलते हैं ना।
हेलो, मैं खा गई।
ਰੋਡ ਕਾਫੀ ਮਤਲਬ ਨਾਰਮਲ ਗੱਡੀ, ਛੋਟੀ ਗੱਡੀ ਨਹੀਂ ਆ ਸਕਦੀ ਹੈ ਨਾ, तो फंस जाएगी यार, बड़ी बड़ी गाड़ी जा सकती है। ਇਹ ਟਾਟਾ ਸੂਮੋ ਪੁਰਾਣੇ ਮਾਡਲ ਦੀਆਂ ਤਕੜੀਆਂ ਗੱਡੀਆਂ ਨੇ, ਤਕੜੇ ਇੰਜਣ ਨੇ ਇਹਨਾਂ ਦੇ।
आपका तो डेली का काम होगा भैया।
वो से कभी।
ਉੱਪਰ ਨੀਚੇ। ਹੌਲੀ ਹੌਲੀ ਆਦਤ ਪੈ ਜਾਣੀ ਇਹਨਾਂ ਨੂੰ। ਇਹ ਰੋਡ ਕੁਛ ਨਹੀਂ ਹੈਗਾ, ਐਡਾ ਲੰਮਾ ਚੌੜਾ ਕੰਮ ਨਹੀਂ ਹੈਗਾ ਇਹਨਾਂ ਨੂੰ, ਆਸਾਨ ਆ ਕੰਮ।
ਹਾਂ,
भैया, इससे भी बेहतर रोड पे गए हो।
ਇਹ ਤੋਂ ਬਿਹਤਰ ਤਾਂ ਫਿਰ ਟਿੱਬੇ ਹੀ ਹੋਣਗੇ। ਹਨਾ, ਕਾਫੀ ਹਾਈਟ ਆ ਔਰ ਟਰੈਕਿੰਗ ਦੀ ਵੀ ਕਾਫੀ ਮਤਲਬ ਮਿਹਨਤ ਹੈ, ਟਰੈਕਿੰਗ ਵੀ ਕਾਫੀ ਕਰਨੀ ਪੈਂਦੀ ਆ। ਠੀਕ ਹੈ, ਪਰ ਕਾਫੀ ਵਧੀਆ ਪਲੇਸ ਆ, ਪਰ ਟਾਈਮ ਨਾ ਹੋ, ਜ਼ਿਆਦਾ ਹਨੇਰਾ ਨਾ ਕਰੋ।
ਇਹ ਗੱਡੀਆਂ ਵਾਲਾ ਵੀ ਇਹਨਾਂ ਨੇ ਆਪ ਬਣਾਇਆ ਇਹਨਾਂ ਦਾ।
ਹਾਂ, ਇਹ ਆਪ ਹੀ ਤਿਆਰ ਕੀਤਾ ਲੱਗਦਾ ਨਾ।
ਕੱਚਾ ਇਹ ਹੌਲੀ ਹੌਲੀ ਪੱਕਾ ਹੋ ਜਾਣਾ, ਦੇਖੀ। ਗਰਾਂਟ ਗਰੂੰਟ ਨਹੀਂ ਨਾ ਮਿਲੀ ਹੈਗੀ, ਇੰਨੇ ਆਰਡਰ ਨਹੀਂ ਨਾ ਆਏ।
ਕਹਿ ਰਹੇ ਸੀ ਉੱਪਰ ਜਿਹੜੇ ਸੀਗੇ ਉੱਪਰ ਨਾ, ਉਹ ਕਹਿ ਰਹੇ ਸੀ, ਕਹਿੰਦੇ
ਮਿਲੇਗਾ ਨਾ, ਹੋਏਗਾ ਧੀਰੇ ਧੀਰੇ ਸੜਕ ਵਾਲਾ ਕੰਮ।
ਉਹ ਕਹਿੰਦਾ ਬਿੱਲ ਬੁੱਲ ਪਾਸ ਹੋਏ ਨੇ ਅਜੇ, ਬਾਕੀ ਹੋਊਗਾ ਕਹਿੰਦੇ।
1-2 ਸਾਲ में ਹੋ ਜਾਏਗਾ।
ਚਲੋ ਵਧੀਆ ਜੀ। ਇੱਥੇ ਲਾ ਗਿਆ ਜੀ ਬੰਦਾ ਸਾਨੂੰ, ਬੰਦਾ ਹੁਣੇ ਗਿਆ ਗੱਡੀ ਵਾਲਾ, ਤੇ ਹੁਣ ਗੱਡੀ ਚੱਲੇ ਆ ਥੱਲੇ ਤੇ ਹੁਣ ਨਿਕਲਦੇ ਆ, ਦੇਖਦੇ ਆ ਕਿੱਥੇ ਰਹਿੰਦੇ ਆ, ਸਟੇ ਕਰਦੇ ਆ, ਦੇਖਦੇ ਆ। ਬਾਕੀ ਹਨੇਰਾ ਸਾਨੂੰ ਹੋ ਗਿਆ ਜ਼ਿਆਦੇ, ਥੋੜ੍ਹਾ ਟਾਈਮ ਨਾਲ ਆਉਣਾ ਜੇ ਤੁਸੀਂ ਜੇ ਆਏ ਹੋ ਨਾ, ਥੋੜ੍ਹਾ ਟਾਈਮ ਨਾਲ ਆਓ, ਇੰਨੇ ਹਨੇਰੇ 'ਚ ਨਾ ਹੀ ਆਓ। ਬਾਕੀ ਜੇ ਮੁੰਡੇ ਮੁੰਡਿਆਂ ਨੂੰ ਚਲੋ ਵੱਖਰੀ ਗੱਲ ਆ, ਪਰ ਫੈਮਿਲੀ ਥੋੜ੍ਹਾ ਟਾਈਮ ਨਾਲ ਆਓ, ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸਾਨੂੰ।
ਇਹ
ਚਲੋ ਬਾਕੀ ਪਰਮਾਤਮਾ ਦੀ ਕਿਰਪਾ, ਪਰਮਾਤਮਾ ਹਮੇਸ਼ਾ ਸਾਡੇ ਅੰਗ ਸੰਗ ਨਾਲ ਰਹੇ। ਬਾਕੀ ਵਧੀਆ ਰਿਹਾ ਜੀ, ਪਰ ਆਪਣਾ ਟਾਈਮ ਨਾ ਹੋ, ਹਨੇਰਾ ਘੁੱਪ ਹੋਇਆ ਪਿਆ, ਦੇਖੋ ਪੂਰਾ ਹਨੇਰਾ, ਜਮੇ ਨਹੀਂ ਕੁਝ, ਲਾਈਟ ਲੂਟ ਦਾ ਪ੍ਰਬੰਧ ਹੈ ਨਹੀਂਗਾ, ਕਿਉਂਕਿ ਅਜੇ ਰੋਡ ਬਣ ਰਿਹਾ ਕਹਿੰਦੇ,
ਲਾਏ ਹੋਏ ਇੱਥੇ ਲਾਉਣੇ ਚਾਹੀਦੇ ਸੀ ਉਹ ਲੋਹੇ ਜਿਹੇ ਦੇ।
ਇਹ ਨਵਾਂ ਬਣ ਰਿਹਾ ਨਾ, ਇਹ ਬਣ ਰਿਹਾ, ਦੇਖ ਆਹ ਦੇਖ ਬਣ ਰਿਹਾ ਰੋਡ, ਚੌੜਾ ਬਣੂ ਥੋੜਾ ਹੋਰ ਅੱਗੇ
ਉੱਥੇ ਹੀ ਖੜਾ ਦੇਣੀ ਮਸ਼ੀਨ, ਇਹ ਕਿਹੜਾ ਮੁੜ ਕੇ ਉੱਤਰ ਨਹੀਂ ਥੱਲੇ।
ਨਾ ਉੱਥੇ।
ਇਹਦਾ ਕੰਮ ਚੱਲੀ ਜਾਣਾ, ਉੱਤੇ ਚੜੀ ਜਾਣਾ।
ਹਾਂ, ਇਹ ਪੂਰਾ ਕਰਕੇ ਫਿਰ ਥੱਲੇ ਲਿਆਉਣੀ ਹੈ। ਤੇ ਜਾ ਢਾਬੇ ਤੇ ਰੁਕੇ ਸੀ ਹੁਣ, ਕਿਉਂਕਿ ਪਿੱਛੇ ਰੁਕ ਨਹੀਂ ਹੋਇਆ ਕਿਤੇ, ਸੜਕ ਜ਼ਿਆਦਾ ਖਰਾਬ ਸੀ, ਤਾਂ ਕਰਕੇ ਹੁਣ ਬਲੌਗ ਬਣਾਉਣ ਲੱਗੇ ਰੋਟੀ ਰੂਟੀ ਖਾ ਕੇ, ਕਿਉਂਕਿ ਐਨਰਜੀ ਜਮੀ ਖਤਮ ਹੋ ਗਈ ਸੀ। ਰੋਟੀ ਖਾ ਕੇ ਮਾੜੀ ਜਿਹੀ ਐਨਰਜੀ ਆਈ ਆ। ਤੇ ਹੁਣ ਅਸੀਂ ਬਸ ਇੱਥੇ ਬਲੌਗ the and ਕਰਦੇ ਹਾਂ, ਫਿਰ ਮਿਲਾਂਗੇ ਨਵੇਂ ਬਲੌਗ 'ਚ। ਤੇ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵਧੀਆ ਲੱਗਿਆ ਬਲੌਗ ਤਾਂ ਜਰੂਰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਕਿਹੜਾ ਕਿਹੜਾ ਇੱਥੇ ਆਊਗਾ ਤੇ ਸਾਡਾ ਬਲੌਗ ਕਿਵੇਂ ਲੱਗਿਆ, ਜਰੂਰ ਕਮੈਂਟ ਕਰਕੇ ਦੱਸਿਓ। ਬਾਕੀ ਅੱਗੇ ਅੱਗੇ ਬਲੌਗ ਬਣਾਵਾਂਗੇ ਤੇ ਵਧੀਆ ਕਰਦੇ ਰਵਾਂਗੇ।